ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੋਂ, ਜਿੱਥੇ ਕਿ ਤੁਹਾਨੂੰ ਜੋ ਸ਼ਾਮ ਦਾ ਨਜ਼ਾਰਾ ਦਿਖਾ ਰਹੇ ਹਾਂ 8, 8:30 ਦੇ ਕਰੀਬ ਦਾ। ਸੋ ਦੇਖੋ, ਪੂਰੀ ਰੌਣਕ ਹੈ ਬਾਜ਼ਾਰਾਂ ਦੇ ਅੰਦਰ। ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੋਣ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ ਤੇ ਆਖਰੀ ਜੋ ਸਮਾਂ ਗੁਜ਼ਾਰਿਆ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਇੱਥੋਂ ਹੀ। ਸੋ ਵੇਖੋ, ਦੁਕਾਨਾਂ ਲੱਗੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਮੁਬਾਰਕ ਚਰਨ ਇੱਥੇ ਪੈਣ ਨਾਲ ਕਰਕੇ ਅੱਜ ਵੇਖੋ ਇਹਨਾਂ ਦੁਕਾਨਦਾਰਾਂ ਦੇ ਕੰਮ ਕਿੰਨੇ ਚੱਲ ਰਹੇ ਨੇ। ਇੱਥੇ ਲਗਾਤਾਰ ਬਾਜ਼ਾਰਾਂ ਦੇ ਵਿੱਚ ਭੀੜ ਦਿਖਾਈ ਦਿੰਦੀ ਹੈ। ਦੁਕਾਨਾਂ ਖਚਾ ਖਚ ਭਰੀਆਂ ਰਹਿੰਦੀਆਂ ਨੇ, ਭਾਵੇਂ ਉਹ ਮਨਿਆਰੀ ਦੀਆਂ ਹੋਣ, ਭਾਵੇਂ ਉਹ ਡਰਾਈ ਫਰੂਟ ਦੀਆਂ, ਇੱਥੋਂ ਬੜਾ ਮਸ਼ਹੂਰ ਹੈ, ਮਸਾਲਿਆਂ ਦੀਆਂ ਦੁਕਾਨਾਂ ਬੜੇ ਮਸ਼ਹੂਰ ਆ। ਬਾਕੀ ਫਰੂਟ ਇੱਧਰ ਬੜਾ ਹੈ, ਅਨਾਰ, ਸੰਤਰੇ, ਅਨਾਨਾਸ, ਸੋ ਇਹ ਜੂਸ ਨਾਲ ਬਹੁਤ ਸਸਤਾ ਹੈ। ਇੱਧਰ ਹਲਦੀ ਵਗੈਰਾ, ਜੋ ਹੋਰ ਸੌਂਫ ਵਗੈਰਾ, ਬੜਾ ਕੁਝ ਡਰਾਈ ਫਰੂਟ ਦਾ ਸਮਾਨ ਇੱਥੇ ਮਿਲਦਾ ਹੈ। ਹਰ ਇੱਕ ਤਰ੍ਹਾਂ ਦੀਆਂ ਜੋ ਦੁਕਾਨਾਂ ਇੱਥੇ, ਬਹੁਤ ਹੀ ਵੇਖੋ ਭੀੜ ਹੈ, ਰਸ਼ ਹੈ ਦੁਕਾਨਾਂ ਦੇ ਉੱਤੇ ਤੇ ਬਹੁਤ ਹੀ ਰੌਣਕ ਹੈ ਬਾਜ਼ਾਰਾਂ ਦੇ ਵਿੱਚ। ਸੋ ਇਹੋ ਜਿਹੀਆਂ ਆਈਟਮਾਂ ਬਹੁਤ ਇੱਧਰ, ਜਿਸ ਤਰ੍ਹਾਂ ਵੇਖੋ, ਇਹ ਵੇਸਣ, ਇਹ ਬਰਫੀ ਬਣਾਉਂਦੇ ਇੱਥੇ, ਨਾਰੀਅਲ ਦੀ ਬਰਫੀ, ਇਹ ਜਿਹੜੀ ਨਾਰੀਅਲ ਦੀ ਬਰਫੀ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਨਾਲ। ਸੋ ਬਹੁਤ ਹੀ ਵਧੀਆ ਸਵਾਦਿਸ਼ਟ ਹੈ। ਇੱਧਰ ਹੋਟਲ ਮਹਾਰਾਜਾ, ਵੇਖੋ ਬਾਜ਼ਾਰਾਂ ਦੀ ਰੌਣਕ। ਤੇ ਫਰੂਟ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸ ਚੁੱਕਾ ਵਾਂ ਕਿ ਬੜਾ ਸਸਤਾ ਵਾ। ਇੱਧਰ ਵੇਖੋ ਅਮਰੂਦ ਕਿੱਡੇ ਕਿੱਡੇ ਵੱਡੇ, ਤੇ ਬੇਰ ਵੇਖੋ ਤੁਸੀਂ ਕਿੱਡੇ ਕਿੱਡੇ ਵੱਡੇ ਇੱਥੇ ਬੇਰ ਨੇ, ਬਿਲਕੁਲ ਅਮਰੂਦਾਂ ਦੇ ਸਾਈਜ਼ ਦੇ। ਤੇ ਫਰੂਟ ਇੱਧਰ ਤਾਜ਼ਾ ਫਰੈਸ਼ ਮਿਲਦਾ ਹੈ। ਬਾਕੀ ਹੋਰ ਇੱਧਰ ਜੜੀ ਬੂਟੀਆਂ ਦੀਆਂ ਦੁਕਾਨਾਂ ਨੇ ਨਾਲ ਦੀ ਨਾਲ, ਹੋਰ ਡਰਾਈ ਫਰੂਟ ਦੀਆਂ ਦੁਕਾਨਾਂ ਤੇ ਫਰੂਟ ਦੀਆਂ ਤੇ ਜਗ੍ਹਾ ਜਗ੍ਹਾ ਨਾ ਦੁਕਾਨਾਂ ਬਹੁਤ ਜ਼ਿਆਦੀਆਂ ਇੱਧਰ। ਸੋ ਸਾਰੀ ਰੌਣਕ ਇਹ ਜਿਹੜੀ ਹੈ ਜੀ, ਇਹ ਮੁੱਖ ਬਾਜ਼ਾਰ ਹੈ ਜਿਹੜਾ ਗੁਰਦੁਆਰਾ ਲੰਗਰ ਸਾਹਿਬ ਤੋਂ ਸਿੱਧਾ ਜਾਂਦਾ ਵਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ। ਸੋ ਉੱਥੋਂ ਦਾ ਇਹ ਖੂਬਸੂਰਤ ਨਜ਼ਾਰਾ ਜੀ ਰਾਤ ਦਾ, ਤੁਸੀਂ ਦ੍ਰਿਸ਼ ਵੇਖੋ 8, 8:30 ਦੇ ਕਰੀਬ ਦਾ, ਪੂਰੀ ਜਗਮਗ ਲਾਈਟਿੰਗ ਹੈ ਤੇ ਇਸੇ ਤਰ੍ਹਾਂ ਹੀ ਰਾਤ ਤੱਕ ਇਸੇ ਤਰ੍ਹਾਂ ਨਜ਼ਾਰਾ ਦੇਖਿਆ ਜਾਂਦਾ ਹੈ। ਵੇਖੋ ਦੁਕਾਨਾਂ ਵਾਲਿਆਂ ਦੀਆਂ ਦੁਕਾਨਾਂ ਇੱਥੇ ਕਿੱਦਾਂ ਚੱਲ ਰਹੀਆਂ ਨੇ। ਸਭ ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜ ਜੀ ਨੇ, ਦਸਵੇਂ ਪਾਤਸ਼ਾਹ ਦਸ਼ਮੇਸ਼ ਪਿਤਾ ਨੇ ਭਾਗ ਲਾਏ ਨੇ ਇਸ ਧਰਤੀ ਨੂੰ। ਤੇ ਹਰ ਇੱਕ ਫਰੂਟ ਦੀਆਂ ਦੁਕਾਨਾਂ, ਇੱਧਰ ਭਾਂਡਿਆਂ ਦੀਆਂ ਦੁਕਾਨਾਂ ਵੀ ਹੈ, ਸਾਰੀਆਂ ਇੱਥੇ ਮਿਲਦੇ ਨੇ ਬਰਤਨ ਵਗੈਰਾ। ਹੋਰ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ, ਜੜੀ ਬੂਟੀਆਂ ਦੇ ਤੇਲ, ਗਰਮ ਤੇਲ ਆ ਜਿਹੜਾ ਸਾਰਾ ਇੱਥੇ ਮਿਲਦਾ ਹੈ। ਆਹ ਵੇਖੋ ਰੇਹੜੀਆਂ ਤੇ ਗਰਮ ਤੇਲ ਮਾਲਿਸ਼ ਕਰਨ ਲਈ। ਤੇ ਬਹੁਤ ਹੀ ਜੋ ਖੂਬਸੂਰਤ ਨਜ਼ਾਰਾ ਤੁਸੀਂ ਦੇਖ ਰਹੇ ਹੋ ਸਾਰੇ ਬਾਜ਼ਾਰ ਦਾ ਹੀ।
ਇੱਧਰ ਸਾਹਮਣੇ ਜੋ ਬਿਲਕੁਲ ਦਰਬਾਰ ਸਾਹਿਬ ਹੈ, ਇੱਥੋਂ ਜਾਈਏ ਜਦੋਂ ਖੱਬੇ ਬੰਨੇ ਮੁੜ ਕੇ ਤੇ ਅੰਦਰ ਜੋ ਮੁੱਖ ਦਵਾਰ ਹੈ ਦਰਬਾਰ ਸਾਹਿਬ ਦਾ, ਤੇ ਉਹਦੇ ਅੰਦਰ ਸੰਗਤ ਜਾ ਰਹੀ ਹੈ ਇਸ ਸਮੇਂ ਮੱਥਾ ਟੇਕਣ। ਕੁਝ ਗਈ ਹੋਈ ਹੈ ਉੱਥੇ। ਬਹੁਤ ਹੀ ਖੂਬਸੂਰਤ ਨਜ਼ਾਰਾ ਹੁੰਦਾ ਸ਼ਾਮ ਦਾ, ਜਦੋਂ ਰਹਿਰਾਸ ਸਾਹਿਬ ਜੀ ਦੇ ਪਾਠ ਹੁੰਦੇ ਨੇ, ਉਸ ਤੋਂ ਉਪਰੰਤ ਅਰਦਾਸ, ਫਿਰ ਸ਼ਸਤਰਾਂ ਦੇ ਦਰਸ਼ਨ। ਸੋ ਸਾਰੇ ਬਹੁਤ ਹੀ ਮਨਮੋਹਕ ਦ੍ਰਿਸ਼ ਹੈ। ਜਦੋਂ ਇੱਥੇ ਆ ਜਾਈਏ ਤੇ ਇੱਥੋਂ ਜਾਣ ਦਾ ਵਾਪਸ ਦਿਲ ਨਹੀਂ ਕਰਦਾ। ਇਹ ਰੌਣਕ ਤੁਸੀਂ ਖੁਦ ਜਿਹੜੀ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਰਾਹੀਂ, ਤੇ ਇਸੇ ਤਰ੍ਹਾਂ ਦੀ ਹਰ ਨਜ਼ਾਰਾ ਇੱਥੇ ਲੱਗਾ ਰਹਿੰਦਾ ਵਾ। ਇਸੇ ਕਰਕੇ ਇੱਥੇ ਮਨ ਜਦੋਂ ਆ ਜਾਈਏ ਤੇ ਬਹੁਤ ਹੀ ਇੱਥੇ ਭਿੱਜ ਜਾਂਦਾ ਵਾ। ਜਦੋਂ ਜਾਈਏ ਤੇ ਬੜਾ ਉਦਾਸੀ ਜਿਹੀ ਹੁੰਦੀ ਹੈ ਕਿ ਕਿਉਂ ਜਾ ਰਹੇ ਹਾਂ। ਸੋ ਗੁਰੂ ਸਾਹਿਬ ਸਾਰਿਆਂ ਨੂੰ ਕਿਰਪਾ ਕਰਨ, ਆਪਣੇ ਇਸ ਪਵਿੱਤਰ ਸਥਾਨ ਦੀ ਜੋ ਦਰਸ਼ਨ ਦੀਦਾਰੇ ਜ਼ਰੂਰ ਬਖਸ਼ਣ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ, ਸਾਡੇ ਚੈਨਲ ਨੂੰ ਫੋਲੋ ਕਰ ਲੈਣਾ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਐਸੀਆਂ ਹੋਰ ਵੀਡੀਓ, ਚੰਗੀਆਂ ਵੀਡੀਓ, ਵਿਰਸੇ ਵਿਰਾਸਤ ਵਾਲੀਆਂ ਵੀਡੀਓ, ਚੰਗੇ ਮੈਸੇਜ ਵਾਲੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ। ਸੋ ਹੁਣ ਆ ਰਿਹਾ ਜੀ ਅੱਗੇ ਦਰਬਾਰ ਸਾਹਿਬ। ਅਗਲੀ ਵੀਡੀਓ ਤੁਹਾਨੂੰ ਉਹ ਵੀ ਸਾਰਾ ਦਿਖਾਵਾਂਗੇ। ਸੋ ਬਣੇ ਰਹਿਣਾ YouTube channel ਦੇ ਨਾਲ, LDK Majha ਦੇ ਨਾਲ। ਸੋ ਪੂਰੀ ਬਹੁਤ ਬਹੁਤ ਧੰਨਵਾਦ, ਸਮਾਂ ਕੱਢਿਆ ਤੁਸੀਂ, ਵੀਡੀਓ ਦੇਖੀ ਹੈ, ਸ਼ੁਕਰੀਆ ਜੀ, ਮਿਹਰਬਾਨੀ।